ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਆਪਾਂ ਬਾਈ ਜੀ ਖੜੇ ਆ ਲੁਧਿਆਣੇ ਢੰਡਾਰੀ ਕਲਾਂ। ਆ ਬਾਈ ਆਪਣਾ ਸੋਨੂ ਜਲੰਧਰ ਤੋਂ, ਇਹਨਾਂ ਦੀ ਗੱਡੀ ਬਾਈ ਇੰਜਣ ਗੱਡੀ ਦਾ ਸੀਜ਼ ਹੋ ਗਿਆ ਤੇ ਤਿੰਨ ਦਿਨ ਹੋ ਗਏ ਸਰੀਆ ਭਰਿਆ ਸੀ ਬਾਈ ਕੋਲੇ। ਤੇ ਹੁਣ ਸਵੇਰੇ ਬਾਈ ਦਾ ਮੈਸੇਜ ਆਇਆ ਸੀ ਆਪਾਂ ਨੂੰ ਗਰੁੱਪ 'ਚ, ਕੋਈ ਗੱਡੀ ਲਿਜਾਣ ਵਾਸਤੇ ਹੱਲ ਨਹੀਂ ਹੋ ਰਿਹਾ ਸੀ। ਅੱਜ ਇੱਕ ਤਾਂ ਦਿਨ ਐਤਵਾਰ ਹੈ ਤੇ ਬਾਕੀ ਕ੍ਰੇਨ ਕਰੂਨ ਕੋਈ ਮਿਲਦੀ ਨਹੀਂ ਸੀ। ਤੇ ਬਾਕੀ ਵੀਰ ਨੇ ਦੱਸੀ ਸੀ ਪ੍ਰੋਬਲਮ ਵੀ ਇਦਾਂ ਕਰਕੇ ਮੈਨੂੰ ਵੀ ਆਹ ਪ੍ਰੋਬਲਮ ਆ ਹਨਾ। ਤੇ ਆਪਾਂ ਸੋਚਿਆ ਵੀ ਚਲੋ ਕੋਈ ਆਪਣਾ ਗੱਡੀ ਵਾਲਾ ਵੀਰ ਆਵੇ ਤਾਂ ਆਪਾਂ ਹੋ ਸਕੇ ਘੱਟ ਤੋਂ ਘੱਟ ਪੈਸਿਆਂ 'ਚ ਗੱਡੀ ਨੂੰ ਜਲੰਧਰ ਲੈ ਜਾਈਏ। ਤਾਂ ਚਲੋ ਆਪਣੇ ਆਹ ਵੀਰ ਜੀ ਗੱਡੀ ਖਾਲੀ ਕਰਕੇ ਆਏ ਕਹਾੜੇ, ਤੇ ਇਹਨਾਂ ਦੀ ਗੱਡੀ ਨਾਲ ਆਪਾਂ ਟੋਚਨ, ਪਹਿਲਾਂ ਟੋਚਨ ਦਾ ਇੰਤਜ਼ਾਮ ਨਹੀਂ ਸੀਗਾ, ਟੋਚਨ ਜਿਹੜਾ ਟੁੱਟਿਆ ਵਾ ਸੀਗਾ, ਸਾਈਡ ਕਰੀਏ ਇੱਧਰ ਨੂੰ, ਟੋਚਨ ਆਪਾਂ ਵੈਲਡਿੰਗ ਬੁਲਡਿੰਗ ਕਰਾ ਗਿਆ। ਦੇਖੋ ਕਦੇ ਵੀ ਟੋਚਨ ਪਾਉਣਾ ਬਾਈ, ਆਹ ਟੋਚਨ ਪਾਓ, ਪੱਕਾ ਕੰਮ ਹੈ, ਕਿਉਂਕਿ ਗੱਡੀ ਦਾ ਜਿਹੜਾ ਕਿ ਬ੍ਰੇਕਾਂ ਨਹੀਂ ਲੱਗ ਰਹੀਆਂ, ਪ੍ਰੈਸ਼ਰ ਹੈ ਨਹੀਂ। ਤੇ ਜਿਹੜਾ ਆਪਾਂ ਸੰਗਲ ਵਾਲਾ ਟੋਚਨ ਪਾਉਣੇ ਆ, ਉਹਦੇ ਨਾਲ ਇੱਕ ਫਾਇਦਾ ਕਰਦੇ ਕਰਦੇ ਦੂਜਾ ਨੁਕਸਾਨ ਹੋ ਜਾਂਦਾ ਬਾਈ।
ਦੂਜਾ ਨੁਕਸਾਨ ਹੋ ਜਾਂਦਾ ਗੱਡੀ ਦਾ।
ਇਹਦੇ ਨਾਲ ਪੱਕਾ ਕੰਮ ਹੋ ਗਿਆ, ਬ੍ਰੇਕਾਂ ਚਾਹੇ
ਇਹ ਪੱਕਾ ਕੰਮ
ਇਹ ਆ ਵੀ ਗੱਡੀ
ਮਾਰੋ ਚਾਹੇ ਨਾ ਮਾਰੋ, ਕੋਈ ਪ੍ਰੋਬਲਮ ਨਹੀਂ। ਤੇ ਬਾਕੀ ਬਾਈ ਜੀ ਸਾਡੀ ਇਹੀ ਅਪੀਲ ਆ ਭਰਾਵਾਂ ਨੂੰ, ਆਪਾਂ ਜਦੋਂ ਵੀ ਕਿਤੇ ਇਹੋ ਜਿਹਾ ਕੰਮ ਪੈਂਦਾ ਆਪਾਂ ਪਹੁੰਚਦੇ ਆ ਤੇ ਅਪੀਲ ਇਹੀ ਕਰਦੇ ਹੁੰਦੇ ਆ ਵੀ ਕਿਸੇ ਵੀਰ ਨੂੰ ਲੋੜ ਪੈਂਦੀ ਆ ਤਾਂ ਉਹਦੇ ਕੋਲੇ ਖੜ ਕੇ ਦਾ ਦੁੱਖ ਸੁੱਖ ਪੁੱਛਿਆ ਕਰੋ, ਠੀਕ ਆ ਬਾਈ ਜੀ।
ਫੜ ਕੇ ਪੁੱਛ।
ਤੇ ਬਾਕੀ ਬਾਈ ਤੁਹਾਨੂੰ ਦੱਸਣਗੇ ਤੁਹਾਨੂੰ ਆਪਣੇ ਗਰੁੱਪ ਦੇ ਦੋ ਨੰਬਰ ਗਰੁੱਪ ਦੇ ਮੈਂਬਰ ਆ ਬਾਈ ਸੋਨੂੰ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਭਾਈ। ਰਾਜੇ ਭਾਈ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਗਰੁੱਪ ਬਣਾਇਆ ਵੀ ਚਲੋ ਸਾਡਾ ਵੀ ਚਲੋ ਵੀ ਗੱਡੀ ਖੜੀ ਸੀਗੀ, ਮੰਡੀ ਗੋਬਿੰਦਗੜ੍ਹ ਤੋਂ ਭਰ ਕੇ ਆਉਂਦਾ ਸੀ, ਚਾਰ ਦਿਨ ਹੋ ਗਏ ਗੱਡੀ ਦਾ ਇੰਜਨ ਸੀਜ਼ ਹੋ ਗਿਆ ਸੀ। ਗੱਡੀ ਦਾ ਇੰਜਨ ਸੀਜ਼ ਹੋ ਗਿਆ ਸੀ ਤੇ ਗੱਡੀ ਭਾਈ ਉਹਨਾਂ ਨੇ ਵੀ ਬਹੁਤ ਕਰ ਕੁਰ ਕੇ ਚਲੋ ਆਪਣੀ ਹੈਲਪ ਕੀਤੀ ਆ ਵੀ ਚਲੋ ਆਏ ਆ ਵੀ ਚਲ ਵਧੀਆ ਟੋਚਨ ਭਾਈ ਉਹਨਾਂ ਨੇ ਪਵਾਤਾ। ਇਸ ਗੱਲ ਵਿੱਚ ਬਹੁਤ ਵਧੀਆ ਗੱਲ ਆ।
ਭਾਜੀ ਦਾ ਨਾਮ ਕੀ ਹੈ? ਮੈਂ ਕਿਹਾ ਕਦੇ ਵੀ ਇੱਕ ਦੂਜੇ ਨੂੰ ਹੈਲਪ ਹੁੰਦਾ ਵਾ ਆਪਣਾ ਕਰ ਸਕਦੇ ਆ, ਠੀਕ ਆ।
ਤੇ ਹਾਂਜੀ ਵੀ ਇਹੀ ਆ ਵੀ ਹਨਾ, ਕਿਤੇ ਵੀ ਕੋਈ ਡਰਾਈਵਰ ਭਰਾ ਨੂੰ ਲੋੜ ਪੈਂਦੀ ਆ, ਜਿਵੇਂ ਹੁਣ ਬਾਈ ਬਾਈ ਨੇ ਦੇਖੋ ਜੀ, ਬਾਈ ਨੇ ਦੱਸਿਆ ਵੀ ਚਾਰ ਦਿਨ ਹੋ ਗਏ
ਗਰੁੱਪ 'ਚ ਮੈਸੇਜ ਗਰੁੱਪ 'ਚ ਮੈਸੇਜ ਪਾ ਸਕਦੇ ਆ ਰੁਕਣ।
ਚਾਰ ਦਿਨ ਹੋ ਗਏ ਭਾਈ ਅੱਜ
ਹਨਾ, ਚੌਥਾ ਦਿਨ ਚੱਲ ਪਿਆ ਤੇ ਕੋਈ ਗੱਡੀ ਵਾਲਾ ਵੀਰ ਕੋਲੇ ਰੁਕਿਆ ਨਹੀਂਗਾ,
ਕੋਈ ਨਹੀਂ,
ਕੋਈ ਨਹੀਂ ਰੁਕਿਆ ਭਾਈ।
ਠੀਕ ਆ।
ਕੋਈ ਨਹੀਂ।
ਇਹ ਸਾਡੇ ਮਹਿਕਮੇ ਦੀ ਬਹੁਤ ਆਪਾਂ ਕਹਿੰਦੇ ਨੇ ਏਕਾ ਕਰੋ, ਏਕਾ ਕਰੋ ਵੀਰੇ, ਏਕਾ ਸ਼ੁਰੂ ਕਰੋ ਆਪਣੇ ਆਪ ਤੋਂ, ਠੀਕ ਆ ਨਾ।
ਏਕਾ ਤਾਂ ਤਾਂ ਹੀ ਕਰੀਏ ਜੇ ਕੋਈ ਬੰਦਾ ਕੋਈ ਰੁਕੇਗਾ ਇੱਕ ਦੂਜੇ ਕੋ ਫੇਰ ਹੀ ਏਕਾ ਹੋਣਾ।
ਹਾਂ ਹੁਣ ਜੇਕਰ ਮੈਂ ਇੱਥੋਂ ਦੀ ਮੈਂ ਉਦੋਂ ਨਿਕਲਿਆ ਸੀ, ਪਰ ਬਾਈ ਦੀ ਗੱਡੀ ਉਸ ਤੋਂ ਬਾਅਦ ਖਰਾਬ ਹੋਈ ਆ, ਤੇ ਜੇਕਰ ਆਪਾਂ ਇੱਥੋਂ ਨਿਕਲਦੇ ਬਾਈ ਆਪਾਂ ਰੋ ਪੱਕਾ ਰੁਕਣਾ ਸੀਗਾ ਵੀਰ ਕੋਲੇ, ਪੁੱਛਣਾ ਸੀ ਵੀ ਕੀ ਗੱਲ ਆ।
ਜਦੋਂ ਕਿਸੇ ਦੀ ਮਦਦ ਕਰਾਂਗੇ।
ਤੇ ਯਾਰ ਇਸ ਕਰਕੇ ਵੀਰ ਬਣ ਕੇ ਕਦੇ ਵੀ ਕੋਈ ਗੱਡੀ ਤੁਹਾਨੂੰ ਖਰਾਬ ਦਿਖਦੀ ਆ, ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਆ ਵੀ ਉਹਨੂੰ ਪੁੱਛਿਆ ਕਰੋ, ਪਤਾ ਨਹੀਂ ਬੰਦਾ ਕਿੰਨਾ ਕੁ ਦੁਖੀ ਹੁੰਦਾ। ਆਪਣੇ ਦੋ ਮਿੰਟ ਖੜਨ ਨਾਲ ਬਹੁਤ ਵੱਡਾ ਕਹਿ ਲਓ ਵੀ ਨੁਕਸਾਨ ਹੋਣੋਂ ਵੀ ਬਚ ਸਕਦਾ। ਹੁਣ ਗੱਡੀ ਮੇਨ ਰੋਡ ਤੇ ਆ ਤੇ ਤੇ ਐਕਸੀਡੈਂਟ ਵੀ ਹੋ ਸਕਦਾ।
ਹਾਈਵੇ ਰੋਡ ਤੇ ਆ, ਸਾਰੀ ਰਾਤ ਬਹਿ ਬਹਿ ਕੇ ਕੱਟੀ
ਬਾਕੀ ਹੋਰ ਗੱਲ ਆ, ਬਾਈ ਜਾਗਦਾ ਰਿਹਾ, ਦੋ ਦਿਨ ਜਾਗਦਾ ਰਿਹਾ, ਸਰੀਆ ਭਰਿਆ ਸੀਗਾ।
ਸਾਰੀ ਰਾਤ ਦੋ
ਤੇ ਜੇਕਰ ਮੰਨ ਕੇ ਚਲੋ ਕਿਤੇ ਪਾਸੇ ਆਸੇ ਜਾਂਦੇ ਇਹਦੇ ਟਾਇਰ ਵੀ ਲੈ ਸਕਦੇ ਸੀ। ਇੱਥੇ ਉਦਣ ਬਾਈ ਦਾ ਆਪਣੇ ਰਾਜੇ ਵਾਲੀ ਗੱਡੀ ਦਾ ਸੋਢੀ ਦੇ ਉੱਥੇ ਚੋਰੀ ਹੋਈ, ਫਿਰ ਉਹ ਦੋਰਾਹੇ ਆ ਆਪਣੇ ਕੈਂਟਰ ਵਾਲੇ ਬਾਈ ਨਾਲ ਕਾਂਡ ਹੋਇਆ।
ਇੱਥੇ
ਤੇ ਬਾਕੀ ਬਾਈ ਅੱਗੇ ਤੋਂ ਵੀ ਕਿਤੇ ਵੀ ਆਹ ਰੋਡ ਦੇ ਉੱਤੇ ਗੱਡੀ ਲਾ ਕੇ ਠੀਕ ਆ।
ਭਾਜੀ, ਰਾਤੀ ਬਹੁਤ ਚੋਰ ਰਾਤੀ ਘੁੰਮਦੇ ਪਏ ਸੀਗੇ।
ਹਾਂ, ਕਿਉਂਕਿ ਚੋਰੀਆਂ ਬਈ ਬਹੁਤ ਹੁੰਦੀਆਂ।
ਮੈਂ ਫਿਰ ਵੀ ਉੱਤੇ ਬੈਠਾ ਰਿਹਾ।
ਹਾਂਜੀ।
ਉਹ ਇਧਰੋਂ ਆਂਦੇ ਸੀ, ਕਦੀ ਇਧਰੋਂ ਆਂਦੇ ਸੀਗੇ, ਉਹਨਾਂ ਦੇਖਦੇ ਸੀ ਬੰਦਾ ਜਾਗਦਾ, ਉਹਨਾਂ ਨੇ ਮਾਲ ਲੈ ਕੇ ਲੈ ਜਾਣਾ ਸੀ।
ਹਾਂ, ਬੰਦਾ ਜਾਗਦਾ। ਬਿਲਕੁਲ ਬਿਲਕੁਲ।
ਕਿਤੇ ਵੀ ਜਲੰਧਰ ਵੀ ਲੋੜ ਪੈਂਦਾ, ਹੁਸ਼ਿਆਰਪੁਰ, ਮੰਡੀ ਗੋਬਿੰਦਗੜ੍ਹ, ਲੁਧਿਆਣਾ, ਗਰੁੱਪ 'ਚ ਮੈਸੇਜ ਪਾਓ, ਸਾਰਿਆਂ ਦੇ ਕੰਮ ਆਓ, ਠੀਕ ਆ। ਜਿਹੜਾ ਬੰਦਾ ਕੋਲ ਆ ਉਹ ਆ ਸਕਦਾ, ਆਪਣਾ ਪੂਰੀ ਹੈਲਪ ਕਰ ਸਕਦਾ। ਇਹ ਨਾ ਹੋਵੇ ਸਾਡੀ ਲੋੜ ਪੂਰੀ ਹੋ ਗਈ ਹੈ, ਦੁਬਾਰਾ ਮੈਸੇਜ ਆਵੇ ਤਾਂ ਅਸੀਂ ਕਿਸੇ ਦਾ ਕੰਮ ਨਾ ਆਵੇ।
ਹਾਂਜੀ।
ਠੀਕ ਆ, ਜ਼ਰੂਰ ਆਈ ਆਵਾਂਗਾ। ਕੋਈ ਵੀ ਮਦਦ ਦੀ ਲੋੜ ਪਿਆ, ਪੈਸੇ ਧੇਲੇ ਦੀ ਉੱਦਾਂ ਹੈਲਪ ਹੋਊਗਾ, ਅਸੀਂ ਨਾਲ ਜੁੜ ਕੇ ਅਸੀਂ ਕਰ ਸਕਦੇ ਹਾਂ।
ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਧੰਨਵਾਦ।